ਫਿਰੋਜ਼ਪੁਰ ਦੇ ਬਸਤੀ ਲਾਧੂਵਾਲਾ ਦੇ ਵਿੱਚ ਇੱਕ ਗਰੀਬ ਸਿੱਖ ਪਰਿਵਾਰ ਰੋ ਰੋ ਕੇ ਮਦਦ ਦੀ ਅਪੀਲ ਕਰ ਰਿਹਾ ਸੀ। ਜਦੋਂ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਉਹਨਾਂ ਦੇ ਘਰ ਦੇ ਹਾਲਾਤ ਬਹੁਤ ਹੀ ਨਾਜ਼ੁਕ ਹਨ। ਘਰ ਦਾ ਮੁਖੀ ਵੀ ਪੀਲੀਏ ਦੀ ਬਿਮਾਰੀ ਦੇ ਨਾਲ ਗ੍ਰਸਤ ਹੈ। ਘਰ ਦੇ ਵਿੱਚ ਕਿਸੇ ਟਾਈਮ ਰੋਟੀ ਪੱਕਦੀ ਹੈ, ਕਿਸੇ ਟਾਈਮ ਉਹ ਵੀ ਨਹੀਂ ਪੱਕਦੀ, ਪਰਿਵਾਰ ਭੁੱਖਾ ਸੋ ਜਾਂਦਾ ਹੈ। ਪਰ ਘਰ ਦੇ ਮੁਖੀ ਪ੍ਰੇਮੀ ਸਿੰਘ ਨੇ ਦੱਸਿਆ ਕਿ ਉਸ ਦੀਆਂ ਪੰਜ ਧੀਆਂ ਨੇ, ਪੁੱਤਰ ਕੋਈ ਨਹੀਂ ਹੈ, ਪੂਰਾ ਪਰਿਵਾਰ ਅੰਮ੍ਰਿਤਧਾਰੀ ਹੈ। ਉੱਥੇ ਹੀ ਉਹਨਾਂ ਨੇ ਦੱਸਿਆ ਕਿ ਉਹਨਾਂ ਕੋਲ ਇੱਕ ਮੱਝ ਸੀ ਜੋ ਸੂਣ ਵਾਲੀ ਸੀ, ਜਿਸ ਨੂੰ ਸੱਪ ਲੜ ਗਿਆ ਤਾਂ ਜਿਸ ਕਾਰਨ ਉਸ ਮੱਝ ਦੀ ਮੌਤ ਹੋ ਗਈ। ਤੇ ਪਰਿਵਾਰ ਜਿੱਥੇ ਰੋ ਰੋ NRI ਤੇ ਹੋਰ ਸਿੱਖ ਜਥੇਬੰਦੀਆਂ ਕਹਿ ਸਕਦੇ ਹਾਂ ਕਿ ਮਦਦ ਦੀ ਅਪੀਲ ਕਰ ਰਹੇ ਸਨ, ਤਾਂ ਹੁਣ ਇਸੇ ਵਿਚਾਲੇ ਵੱਡੀ ਖਬਰ ਸਾਹਮਣੇ ਆਈ ਹੈ ਕਿ ਇਸ ਗੁਰਸਿੱਖ ਪਰਿਵਾਰ ਦੀ ਮਦਦ ਦੇ ਲਈ ਇੱਕ NRI ਵੀਰ ਨੇ ਹੱਥ ਵਧਾਇਆ ਹੈ। ਉਹਨਾਂ ਦੇ ਘਰ ਦੇ ਵਿੱਚ ਉਹਨਾਂ ਨੇ ਮੱਝ ਲਿਆ ਕੇ ਦਿੱਤੀ ਹੈ, ਜਿਸ ਕਾਰਨ ਪਰਿਵਾਰ ਦੇ ਵਿੱਚ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਇਹ ਪਰਿਵਾਰ ਕੁਝ ਦਿਨ ਪਹਿਲਾਂ ਰੋਂਦਾ ਕੁਰਲਾਉਂਦਾ ਨਜ਼ਰ ਆ ਰਿਹਾ ਸੀ। ਹੱਥ ਜੋੜ ਕੇ NRI ਤਾਂ ਹੋਰ ਲੋਕਾਂ ਤੋਂ ਮਦਦ ਦੀ ਅਪੀਲ ਕਰ ਰਿਹਾ ਸੀ, ਪਰ ਉੱਥੇ ਹੀ ਸੱਤ ਸਮੁੰਦਰੋਂ ਪਾਰ ਬੈਠੇ ਇੱਕ NRI ਦੇ ਵੱਲੋਂ ਇਹਨਾਂ ਦਾ ਦੁੱਖ ਨਹੀਂ ਦੇਖਿਆ ਗਿਆ ਤਾਂ ਮਦਦ ਦੀ ਇੱਥੇ ਅਪੀਲ ਹੈ ਜਿਹੜੀ ਇਹਨਾਂ ਦੇ ਵੱਲੋਂ ਕੀਤੀ ਜਾ ਰਹੀ ਸੀ। ਤਾਂ ਹੁਣ NRI ਭਰਾ ਦੇ ਵੱਲੋਂ ਇਹਨਾਂ ਦੀ ਮਦਦ ਕੀਤੀ ਗਈ ਹੈ, ਉਹਨਾਂ ਨੂੰ ਮੱਝ ਲਿਆ ਕੇ ਦੇ ਦਿੱਤੀ ਗਈ ਹੈ। ਪਰਿਵਾਰ ਦੇ ਵਿੱਚ ਖੁਸ਼ੀ ਦੀ ਕਹਿ ਸਕਦੇ ਆ ਕਿ ਲਹਿਰ ਜਿਹੜੀ ਹੈ ਪਾਈ ਜਾ ਰਹੀ ਹੈ। ਉਸ ਸਮੇਂ ਪਰਿਵਾਰ ਨੇ ਹੋਰ ਕੀ ਕੁਝ ਕਿਹਾ ਹੈ, ਇੱਕ ਵਾਰ ਆਪਾਂ ਉਹ ਵੀ ਸੁਣਦੇ ਹਾਂ।
ਇਸ ਮੱਝ ਲੈ ਕੇ ਦਿੱਤੀ ਹੈ ਸਾਨੂੰ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਰੱਬ ਉਹਨਾਂ ਨੂੰ ਚੜ੍ਹਦੀ ਉਮਰ ਕਲਾ ਵਿੱਚ ਰੱਖੇ, ਉਹਨਾਂ ਦੀ ਕਮਾਈ 'ਚ ਬਰਕਤ ਪਾਵੇ। ਉਹ ਇਵੇਂ ਹੀ ਹੋਰ ਜਿਹੜੇ ਗਰੀਬ ਪਰਿਵਾਰ ਨੇ ਉਹਨਾਂ ਦੀ ਬਾਂਹ ਜਿਹੜੀ ਫੜਦੇ ਰਹਿਣ ਤੇ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਤੇ ਇਹਨਾਂ ਨੇ ਪਹਿਲਾਂ ਫੋਨ ਕੀਤਾ ਸੀ ਤੁਹਾਨੂੰ? ਕਿੱਥੋਂ ਆਦੇ ਨੇ?
ਹਾਂਜੀ, ਕੀਤਾ ਸੀਗਾ। ਇਹ ਵੀਰ ਨੇ ਸਾਨੂੰ ਮੱਝ ਲੈ ਕੇ ਉਹਦੀ ਵੀਡੀਓ ਬਣਾ ਕੇ ਫਿਰ ਕੀਤਾ ਸੀ ਵੀ ਤੁਹਾਨੂੰ ਮੱਝ ਪਸੰਦ ਹੈ ਤੇ ਸਾਨੂੰ ਦੱਸ ਦਿਓ, ਨਹੀਂ ਤਾਂ ਅਸੀਂ ਹੋਰ ਵੇਖ ਲਾਂਗੇ। ਅਸੀਂ ਕਿਹਾ ਨਹੀਂ, ਸਾਨੂੰ ਮੱਝ ਪਸੰਦ ਹੈ, ਸਾਡੀ ਬੂਟਾ ਵਰਗੀ ਇਹ ਮੱਝ ਹੈ, ਅਸੀਂ ਇਹੀ ਲੈਣੀ ਹੈ।
ਇਹ ਕਿੱਥੋਂ ਆਏ ਨੇ ਪਤਾ?
ਇਹ ਗੁਰਦਾਸਪੁਰ ਤੋਂ ਆਏ ਨੇ। ਉਹਨਾਂ ਦੇ ਫਾਦਰ ਸਾਹਿਬ, ਉਹਨਾਂ ਨੇ ਕਿਹਾ ਸੀ ਮੇਰੇ ਫਾਦਰ ਸਾਹਿਬ ਛੱਡ ਕੇ ਜਾਣਗੇ, ਨਾਲ ਕੁਛ ਹੋਰ ਮੈਂਬਰ ਆਣਗੇ। ਉਹ ਅੱਜ ਆਣ ਕੇ ਸਾਨੂੰ ਜਿਹੜੀ ਮੱਝ ਹੈ ਦੇ ਚੱਲੇ ਨੇ।
ਅਸੀਂ ਬਹੁਤ ਖੁਸ਼ ਹਾਂ। ਜਿਹੜੇ ਵੀਰਾਂ ਨੇ ਸਾਨੂੰ ਮੱਝ ਦਿੱਤੀ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਰੱਬ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ NRI ਵੀਰਾਂ ਨੇ ਵੀ ਸਾਡੀ ਮਦਦ ਕੀਤੀ, ਰੱਬ ਉਹਨਾਂ ਨੂੰ ਵੀ ਉਮਰਾਂ ਬਖਸ਼ੇ, ਰੱਬ ਚੜ੍ਹਦੀ ਕਲਾ ਵਿੱਚ ਉਹਨਾਂ ਰੱਖੇ, ਉਹਨਾਂ ਦੀ ਕਮਾਈ ਵਿੱਚ ਬਰਕਤਾਂ ਪਾਵੇ। ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ।
ਤੇ ਹੋਰ ਮੈਂ ਸੁਣੀ।
ਹਾਂਜੀ।
ਤੇ ਨਾਂ ਕਹਿੰਦੇ ਰੱਖਣਾ, ਨਾਮ ਕੀ ਰੱਖਣਾ?
ਅਸੀਂ ਮੱਝ ਦਾ ਨਾਂ ਬੂਟਾ ਰੱਖਿਆ ਤੇ ਉਹਦੀ ਧੀ ਦਾ ਨਾਮ ਰੱਖਿਆ ਸੋਨਾ।
ਬੂਟਾ ਕਿਉਂ ਰੱਖਿਆ ਨਾ?
ਬੂਟਾ, ਸਾਡੀ ਮੱਝ ਪਹਿਲਾਂ ਹੀ ਮਰ ਚੁੱਕੀ ਸੀ ਤੇ ਹੁਣ ਸਾਨੂੰ ਦੁਬਾਰਾ ਮੱਝ ਮਿਲ ਚੁੱਕੀ, ਇਸ ਲਈ ਉਹਦਾ ਨਾਂ ਵੀ ਅਸੀਂ ਬੂਟਾ ਰੱਖਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਮੈਂ ਮੰਗਲ ਸਿੰਘ, ਸਰਪੰਚ, ਪਿੰਡ ਖਜਾਲਾ, ਜ਼ਿਲ੍ਹਾ ਗੁਰਦਾਸਪੁਰ। ਸਾਡੇ ਬੇਟੇ ਬਾਹਰ ਰਹਿੰਦੇ ਆ, ਉਹਨਾਂ ਨੇ ਵੀਡੀਓ ਵੇਖੀ ਤੇ ਉਹਨਾਂ ਨੇ ਗੱਲ ਵੀ ਇਹ ਪਰਿਵਾਰ ਨਾਲ ਕੀਤੀ। ਫਿਰ ਮੇਰੇ ਨਾਲ ਗੱਲ ਕੀਤੀ ਆ, ਡੈਡੀ ਜੀ ਆਹ ਗੱਲ ਹੋਈ ਆ ਤੇ ਤੁਸੀਂ ਮੱਝ ਕੋਈ ਨਾ ਕੋਈ ਲੈ ਕੇ ਤੇ ਜ਼ਰੂਰ ਉੱਥੇ ਪਹੁੰਚਾ ਕੇ ਆਓ। ਤੇ ਫਿਰ ਅਸੀਂ ਇਹ ਉਪਰਾਲਾ ਜਿਹੜਾ ਵਾ ਤੇ ਬਾਕੀ ਮਾਲਕ ਢੋ ਢਕਾਉਣ ਵਾਲਾ, ਜੋ ਮਾਲਕ ਦਾ ਅਕਾਲ ਪੁਰਖ ਦਾ ਹੁਕਮ ਆ ਉਹੀ ਹੁੰਦਾ ਹੈ। ਉਹ ਤੇ ਸਿਰਫ ਆਹ ਬੰਦੇ ਦਾ ਨਾਂ ਹੀ ਹੈ, ਉਹ ਜਿਸ ਤਰ੍ਹਾਂ ਤੋਰਦਾ ਵਾ, ਉਹ ਗੁਰੂ ਨਾਨਕ ਦੀ ਮਿਹਰ ਹੋਈ ਤੇ ਅਸੀਂ ਇੱਧਰ ਨੂੰ ਤੁਰ ਪਏ ਹਾਂ। ਚੰਗੇ ਕੰਮ ਨੂੰ ਮਾਲਕ ਹੀ ਤੋਰਦਾ ਜੀ, ਸਭ ਨੂੰ ਜੁੜਨਾ ਚਾਹੀਦਾ। ਮੈਂ ਤਾਂ ਹੋਰ ਵੀ ਸੰਗਤਾਂ ਨੂੰ ਅਪੀਲ ਕਰੂੰਗਾ ਤੇ ਸਿਰਫ ਇਸੇ ਪਰਿਵਾਰ ਦੀ ਨਹੀਂ, ਜੇ ਹੋਰ ਵੀ ਇਹੋ ਜਿਹੇ ਅੰਮ੍ਰਿਤਧਾਰੀ ਪਰਿਵਾਰ ਆ, ਜੇ ਕਿਸੇ ਵੱਲੋਂ ਵਾਂਝੇ ਆ ਤੇ ਸਾਡਾ ਫਰਜ਼ ਬਣਦਾ ਤੇ ਵੱਧ ਤੋਂ ਵੱਧ ਸਹਿਯੋਗ ਦੇ ਕੇ ਆਪਣੇ ਦਲ ਪੰਥ ਨੂੰ ਅੱਗੇ ਵਧਾਈਏ। ਗੁਰੂ ਮਹਾਰਾਜ ਦੀ, ਗੁਰੂ ਨਾਨਕ ਦੇਵ ਨੇ ਆਖਿਆ ਤੇ ਕਿਰਤ ਕਰੋ ਵੰਡ ਛਕੋ, ਤੇ ਇਹਦਾ ਮਤਲਬ ਇਹ ਥੋੜ੍ਹਾ ਤੇ ਅਸੀਂ ਜੇ ਮਹਾਰਾਜ ਨੇ ਦਿੱਤਾ ਵਾ ਤੇ ਜਿੰਨਾ ਵੀ ਹੋ ਸਕਦਾ ਥੋੜ੍ਹੇ ਤੋਂ ਥੋੜ੍ਹਾ ਹਰ ਇੱਕ ਦਾ ਹੀ ਕਰਨਾ ਚਾਹੀਦਾ ਜੀ।